ਡੇਰਾ ਬਾਬਾ ਨਾਨਕ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹੁੰਦਾ ਸਮੁੱਚੀ ਡੇਰਾ ਬਾਬਾ ਨਾਨਕ ਦੇ ਵਰਕਰਾਂ ਦਾ। ਆ ਜੰਗ ਤੁਸੀਂ ਲੜ ਰਹੇ ਹੋ, ਸਿਰ ਝੁਕਦਾ ਤੁਹਾਡੇ ਤੇ। ਮੈਂ ਪਿਛਲੇ 3 ਮਹੀਨਿਆਂ ਤੋਂ ਤਕਰੀਬਨ 80 ਹਲਕਿਆਂ ਤਾਂ ਪੰਜਾਬ ਬਚਾਓ ਯਾਤਰਾ ਤੇ ਗਿਆ, 3200 ਕਿਲੋਮੀਟਰ ਉਹ ਕੀਤੇ ਤੇ ਬਾਕੀ ਸਾਰੇ ਹਲਕਿਆਂ 'ਚ ਮੈਂ ਬੋਲ ਕੇ ਆਇਆ, ਰੈਲੀਆਂ 'ਚ ਵੀ ਸੰਬੋਧਨ ਕੀਤੀ ਹੈ। ਪਰ ਮੈਂ ਕਹਿ ਸਕਦਾ ਜਿੰਨਾ ਵੱਡਾ ਇਕੱਠ ਤੁਸੀਂ ਕੀਤਾ ਹੈ, ਸਭ ਤੋਂ ਇੱਕ ਨੰਬਰ ਤੇ ਤੁਸੀਂ ਹੋ। ਜਦੋਂ ਮੈਂ ਅੰਦਰ ਆ ਰਿਹਾ ਸੀ, ਮੈਨੂੰ ਕਹਿ ਰਹੇ ਸੀ ਬਗੈਰ ਲਾੜੇ ਤੋਂ ਬਰਾਤ ਇਕੱਠੀ ਹੋਈ ਪਈ ਹੈ। ਗੱਲ ਸੱਚੀ ਹੈ। ਦੇਖੋ, ਇੱਕਦਮ ਤੁਹਾਡੇ ਜਿਹੜਾ ਲੀਡ ਕਰਦਾ ਭੱਜੇ, ਕਿੱਡਾ ਵੱਡਾ ਸੈਟਬੈਕ ਹੁੰਦਾ ਹੈ। ਪਰ ਮੈਂ ਦੇਖਿਆ ਤੇ ਮੈਨੂੰ ਮਾਣ ਹੈ ਤੁਹਾਡੇ ਤੇ, ਤੁਸੀਂ ਕਿਵੇਂ ਪਾਰਟੀ ਨਾਲ ਖੜੇ ਰਹੇ ਹੋ। ਮੈਂ ਕਿਤੇ ਕਿਤੇ ਮੈਨੂੰ ਦੁੱਖ ਲੱਗਦਾ ਹੈ ਕਿ ਕਈ ਲੀਡਰ ਤਾਂ ਦੋ ਦੋ ਗਨਮੈਨਾਂ ਕਰਕੇ ਹੀ ਭੱਜ ਗਏ। ਇੱਥੇ ਲੋਕ 20-20 ਪਰਚੇ ਕਰਾ ਕੇ ਵੀ ਬੈਠੇ ਆ, ਪਾਰਟੀ ਨਾਲ ਖੜੇ ਆ। ਅੱਜ ਜੋ ਹਾਲਾਤ ਪੰਜਾਬ ਦੇ ਹੈ, ਇੱਕ ਪਾਸੇ ਤੁਹਾਡੀ ਜਥੇਬੰਦੀ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਹੈ, ਜੋ ਗਰੀਬ ਦੀ ਆਵਾਜ਼ ਹੈ, ਕਿਸਾਨਾਂ ਦੀ ਆਵਾਜ਼ ਹੈ, ਜੋ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਤੁਸੀਂ ਜਾਣਦੇ ਹੋ, ਬਾਦਲ ਸਾਹਿਬ ਮੁੱਖ ਮੰਤਰੀ ਰਹੇ 22 ਸਾਲ। ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਆ। ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ। ਲੀਡਰ ਉਹ ਮੁੱਖ ਮੰਤਰੀ ਤੇ ਉਹ ਪ੍ਰਧਾਨ ਮੰਤਰੀ ਚਾਹੀਦਾ ਦੇਸ਼ ਵਿੱਚ ਜੋ ਸਾਰੇ ਧਰਮਾਂ ਦਾ ਸਤਿਕਾਰ ਕਰੇ, ਸਾਰੇ ਧਰਮਾਂ ਨੂੰ ਆਪਣੀ ਆਪਣੀ ਸਪੇਸ ਦੇ। ਅੱਜ ਜੋ ਹੋ ਰਿਹਾ ਦੇਸ਼ ਵਿੱਚ, ਬੜੀ ਖਤਰਨਾਕ ਪੋਲਿਟਿਕਸ, ਸਿਆਸਤ ਦੇਸ਼ ਵਿੱਚ ਚੱਲ ਪਈ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੋ ਬਿਆਨ ਦੇ ਰਹੇ ਅੱਜ ਕੱਲ, ਬਹੁਤ ਹੀ ਖਤਰਨਾਕ ਬਿਆਨ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਕਿਤੇ ਮੁਸਲਿਮ ਭਾਈਚਾਰੇ ਦੇ ਖਿਲਾਫ ਬੋਲ ਲੈਂਦੇ ਆ, ਕਿਤੇ ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ। ਤੁਸੀਂ ਹੈਰਾਨ ਰਹਿ ਜਾਓਗੇ ਪ੍ਰਧਾਨ ਮੰਤਰੀ ਦਾ ਬਿਆਨ ਕਿ ਜੇ ਤੁਸੀਂ ਬੀਜੇਪੀ ਦੇ ਵਿੱਚ ਨਾ ਵੋਟਾਂ ਪਾਈਆਂ, ਤੁਹਾਡੇ ਮੰਗਲ ਸੂਤਰ ਖੋਹ ਕੇ ਲੈ ਜਾਣਗੇ। 70 ਸਾਲ ਤੱਕ ਕਿਸ ਨੇ ਖੋਹੇ ਨਹੀਂ। 18% ਆਬਾਦੀ ਕਿਵੇਂ ਖੋਹ ਲੂਗੀ? ਤੇ ਤੁਸੀਂ ਦੇਖਿਆ, ਜਦੋਂ ਦੇ ਤੁਸੀਂ ਆਪਾਂ ਕਿਸਾਨੀ ਅੰਦੋਲਨ ਵਿੱਚ ਹਿੱਸਾ ਲਿੱਤਾ, ਸ਼੍ਰੋਮਣੀ ਅਕਾਲੀ ਦਲ ਨੇ ਆ 30 ਸਾਲ ਦਾ ਗੱਠਜੋੜ ਤੋੜ ਕੇ ਮੰਤਰੀ ਮੰਡਲ ਤੇ ਵੀ ਲੱਤ ਮਾਰੀ, ਤੁਹਾਡੇ ਨਾਲ ਕਿਸਾਨੀ ਨਾਲ ਖੜ ਗਏ, ਕਿਉਂਕਿ ਕਿਸਾਨਾਂ ਦੀ ਸਹੀ ਮਾਇਨੇ ਤੇ ਜੇ ਕੋਈ ਜਥੇਬੰਦੀ ਹੈ, ਕਈ ਤਾਂ ਗੱਲਾਂ ਕਰਦੇ ਆ ਜਥੇਬੰਦੀ ਦਾ ਨਾਂ ਲੈ ਕੇ, ਅਸਲੀ ਕਿਸਾਨਾਂ ਦੀ ਦੇਸ਼ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਜਦੋਂ ਆਪਾਂ ਅਕਾਲੀ ਦਲ ਖੜ ਗਿਆ, ਪਹਿਲੇ ਵੀ ਨਾਲ ਸੀ, ਤੇ ਇਹਨਾਂ ਨੇ ਦੇਖਿਆ ਕਿ ਇਸ ਕੌਮ ਨੂੰ ਕਮਜ਼ੋਰ ਕਰੋ। ਉਹਨਾਂ ਨੇ ਦੇਖਿਆ ਕਿ ਵੱਡੀ ਤਾਕਤ ਇਸ ਕੌਮ ਨੂੰ ਗੁਰੂ ਘਰਾਂ ਤੋਂ ਆਉਂਦੀ ਹੈ, ਤੇ ਉਹਨਾਂ ਨੇ ਕੀ ਕੀਤਾ? ਤੁਹਾਡੇ ਤੇ ਵਾਰ ਕਰਨੇ ਸ਼ੁਰੂ ਕੀਤੇ। ਖਾਲਸਾ ਜੀ, ਅੱਜ ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਸੀ ਆਪਣੀ, ਜਿਹੜੇ ਪਿਛਲੇ 70-80 ਸਾਲਾਂ ਤੋਂ ਚਲਾ ਰਹੀ ਸੀ, ਜਿਹਦੇ ਵਿੱਚ ਸਿੰਘ ਸਭਾਵਾਂ ਦੇ ਮੈਂਬਰ ਹੁੰਦੇ ਐ, ਐਸਜੀਪੀਸੀ ਦੇ ਮੈਂਬਰ ਹੁੰਦੇ ਐ, ਮੈਂਬਰ ਪਾਰਲੀਮੈਂਟ ਸਿੱਖ ਹੁੰਦੇ ਐ ਤੇ ਉੱਥੋਂ ਦੇ ਇਲੈਕਟਿਡ ਮੈਂਬਰ ਹੁੰਦੇ ਐ, ਉਹ ਸਾਰਾ ਕੁਝ ਖਤਮ ਕਰਕੇ ਉਹਨਾਂ ਨੇ ਆਰਐਸਐਸ ਦੇ ਬੰਦੇ ਨੋਮੀਨੇਟ ਕਰਤੇ।
ਤਖਤ ਹਜ਼ੂਰ ਸਾਹਿਬ ਤੇ ਕਾਬਜ ਹੋ ਗਏ ਆ, ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਏ ਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਕਾਬਜ ਹੋ ਗਏ ਆ। ਕੱਲ ਤੁਸੀਂ ਪਰਸੋਂ ਵੀਡੀਓ ਦੇਖੀ ਹੋਣੀ ਹੈ ਕਾਲਕਾ ਦੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਕਹਿ ਰਿਹਾ ਕਿ ਬੀਜੇਪੀ ਨੂੰ ਵੋਟਾਂ ਪਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਤੋੜਤੀ, ਜਿਹੜੀ ਅੰਗਰੇਜ਼ ਨਹੀਂ ਕਰ ਸਕੇ, ਕੋਈ ਹੋਰ ਪਾਰਟੀ ਨਹੀਂ ਕਰ ਸਕੀ। ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਕਰਤੀ ਤੇ ਉੱਥੇ ਬਿਠਾਤੇ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਆਪਣੇ ਆਰਐਸਐਸ। ਆ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਤੁਸੀਂ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਦਿੱਤਾ। ਜਿਹੜੀ ਤੁਹਾਡੀ ਫੌਜ ਸੀ, ਜਿਹੜੀ ਤੁਹਾਡੀ ਢਾਲ ਸੀ, ਜਿੱਥੇ ਕੋਈ ਸਿੱਖ ਭੈਣ ਭਰਾ ਨੂੰ ਜਾਂ ਕਿਸੇ ਪੰਜਾਬੀ ਨੂੰ ਕਿਤੇ ਹਿੰਦੁਸਤਾਨ ਵਿੱਚ ਜਾਂ ਦੁਨੀਆ ਸਮੱਸਿਆ ਆਉਂਦੀ, ਉਹ ਸਿੱਧੇ ਟੈਲੀਫੋਨ ਕਰਦੇ ਅਕਾਲੀ ਦਲ ਦੇ ਪ੍ਰਧਾਨ ਨੂੰ। ਆ ਪਿੱਛੇ ਜੇ ਜਿਹੜੇ ਆਪਣੇ ਕਿਸਾਨ ਵੀਰ ਯੂਪੀ ਵਿੱਚ ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤੀਆਂ, ਉਹਨਾਂ ਨੂੰ ਯੋਗੀ ਦੀ ਸਰਕਾਰ ਉਹਨਾਂ ਤੋਂ ਜ਼ਮੀਨਾਂ ਵਾਪਸ ਲੈ ਰਹੀ ਸੀ। ਮੇਰੇ ਕੋਲੇ ਟੈਲੀਫੋਨ ਆਇਆ ਉਹਨਾਂ ਦਾ, ਮੈਂ ਉੱਥੇ ਗਿਆ ਤੇ ਉਹਨਾਂ ਦੀਆਂ ਜ਼ਮੀਨਾਂ ਬਚਾ ਲੀਆਂ। ਸਿੱਕਿਮ ਗੁਰੂ ਘਰ ਦੀ ਸਮੱਸਿਆ ਆਈ, ਮੇਰੇ ਕੋਲੇ ਆਏ, ਮੈਂ ਉੱਥੇ ਗਏ ਕੇ ਉੱਥੇ ਗੁਰੂ ਘਰ ਦੀ ਸਮੱਸਿਆ ਹੱਲ ਕਰਾਈ। ਜਿੱਥੇ ਜਿੱਥੇ ਕੋਈ ਸਮੱਸਿਆ ਆਉਂਦੀ ਹੈ, ਅਸੀਂ ਜਾਂਦੇ ਹਾਂ ਲੜਨ ਵਾਸਤੇ। ਪਰ ਆਪਾਂ ਗੱਲਾਂ ਚ ਆ ਗਏ। ਕਿੰਨਾਂ ਦੀਆਂ? ਆ ਸੈਂਟਰ ਦੀਆਂ ਪਾਰਟੀ, ਦਿੱਲੀ ਦੀ ਪਾਰਟੀਆਂ ਦੀਆਂ, ਆ ਝਾੜੂ ਵਾਲਿਆਂ ਦੀਆਂ, ਆ ਕਾਂਗਰਸੀਆਂ ਦੀਆਂ, ਤੇ ਤੁਹਾਨੂੰ ਕਹਿਣ ਲੱਗੇ ਕਿ ਤੁਸੀਂ ਸਿੱਖ ਵਿਰੋਧੀ ਹੋ। ਬੇਅਦਬੀ ਸਾਡੀ ਸਰਕਾਰ ਦੇ ਦੌਰਾਨ ਹੋਈ, ਬਹੁਤ ਦੁੱਖ ਦੀ ਘਟਨਾ ਹੈ, ਪਰ ਉਹਨਾਂ ਨੇ ਕਹਿਤਾ ਕਰਾਈ ਅਕਾਲੀ ਦਲ ਨੇ। ਕੋਈ ਕਰਾ ਸਕਦਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਘਰੇ, ਮੇਰੇ ਘਰੇ, ਤੁਸੀਂ ਕਦੋਂ ਮਰਜ਼ੀ ਚਲੇ ਜਾਓ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਪਾਠ ਚੱਲਦੇ ਰਹਿੰਦੇ ਹੈ। ਆਪਣੇ ਕਿਸੇ ਅਕਾਲੀ ਦੇ ਘਰੇ ਚਲੇ ਜਾਓ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਊਗਾ, ਪਾਠ ਚੱਲਦੇ। ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਤਾਂ ਉਹਨਾਂ ਏਜੰਸੀਆਂ ਨੇ, ਉਹਨਾਂ ਦਾਦੂਵਾਲ ਵਰਗਿਆਂ ਨੇ, ਮੰਡ ਵਰਗਿਆਂ ਨੇ, ਔਰ ਰੋਡੇ ਵਰਗਿਆਂ ਨੇ, ਜਿਹੜੇ ਜਿਵੇਂ ਏਜੰਸੀਆਂ ਚਲਾਉਂਦੀਆਂ ਉਵੇਂ ਚੱਲਦੇ ਐ, ਕਿਉਂਕਿ ਉਹਨੂੰ ਪਤਾ ਸੀ ਕਿ ਅਕਾਲੀ ਦਲ ਕਮਜ਼ੋਰ ਹੋ ਗਿਆ ਤਾਂ ਅਸੀਂ ਪੰਜਾਬ ਤੇ ਕਬਜ਼ਾ ਕਰ ਲਾਂਗੇ, ਤੇ ਉਹ ਕਾਮਯਾਬ ਹੋ ਗਏ। ਤੇ ਅੱਜ ਤੁਹਾਡਾ ਦੇਖੋ ਕੀ ਹਾਲ ਕਰ ਦਿੱਤਾ। ਮੈਂ ਅੱਜ ਸਾਰੇ ਬੈਠੇ ਕਿਸਾਨੀ ਦੀ ਗੱਲ ਕਰਦੇ ਹੋ, ਤੁਸੀਂ ਕਿਤੇ ਸੋਚਿਆ ਕਿ ਤੁਹਾਨੂੰ ਟਿਊਬਵੈਲ ਕਨੈਕਸ਼ਨ ਕਿਹੜੀ ਸਰਕਾਰ ਨੇ ਦਿੱਤੇ ਆ? 15 ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ। ਮੈਂ ਆਰਟੀਆਈ ਤੋਂ ਕਢਾਇਆ, ਮੈਂ ਕਿ ਦੇਖੀਏ ਕਿਹੜੇ ਕਿਹੜੇ ਸਰਕਾਰ ਚ ਦਿੱਤੇ ਆ। 13.5 ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਦੀ ਸਰਕਾਰਾਂ 'ਚ ਮਿਲੇ ਪੰਜਾਬ 'ਚ।
ਉਹਨਾਂ ਟਿਊਬਵੈੱਲਾਂ ਵਿੱਚ ਬਿਜਲੀ ਮੁਫਤ ਬਾਦਲ ਸਾਹਿਬ ਨੇ ਦਿੱਤੀ, ਅਕਾਲੀ ਦਲ ਨੇ। ਆ ਮੰਡੀਆਂ ਜਿੱਥੇ ਫਸਲਾਂ ਵੇਚਦੀਆਂ ਪਿੰਡਾਂ ਵਿੱਚ ਬਣਾਈਆਂ ਅਕਾਲੀ ਦਲ ਨੇ, ਨਹਿਰਾਂ ਕੱਢੀਆਂ ਅਕਾਲੀ ਦਲ ਨੇ, ਕੱਸੀਆਂ ਬਣਾਈਆਂ ਅਕਾਲੀ ਦਲ ਨੇ, ਖਾਲੇ ਬਣਾਏ ਪੱਕੇ ਅਕਾਲੀ ਦਲ ਨੇ, ਅੰਡਰਗਰਾਉਂਡ ਪਾਈਪ ਰਾਹੀਂ ਪਾਣੀ ਪਹੁੰਚਾਇਆ ਅਕਾਲੀ ਦਲ ਨੇ। ਇੱਕ ਵੀ ਚੀਜ਼ ਦੱਸ ਦਿਓ ਜਿਹੜੀ ਕਾਂਗਰਸ ਨੇ ਦਿੱਤੀ ਹੋਏ। ਆ ਜਿਹੜੇ ਟਰੈਕਟਰ, ਇਹਦੇ ਤੇ ਟੈਕਸ ਲੱਗਦਾ ਹੁੰਦਾ ਸੀ, ਆ ਮਾਫ ਕੀਤਾ ਅਕਾਲੀ ਦਲ ਨੇ। ਆ ਮੇਰੇ ਗਰੀਬ ਭਰਾ ਬੈਠੇ ਆ, ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਹਰ ਮਹੀਨੇ ਆਟਾ ਦਾਲ ਮਿਲਦਾ ਸੀ, ਜਿਹੜਾ ਬੰਦ ਕਰ ਦਿੱਤਾ। ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ, ਪੈਨਸ਼ਨ, ਪਹਿਲੇ ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਹੁੰਦੀ ਸੀ ਪੰਜਾਬ, ਪਹਿਲੀ ਵਾਰ ਬਾਦਲ ਸਾਹਿਬ ਬਣੇ ਤੇ ਉਹਨਾਂ ਨੇ ਪੈਨਸ਼ਨ ਲਾਗੂ ਕੀਤੀ। 200 ਯੂਨਿਟ ਬਿਜਲੀ ਦੇ ਮਾਫ ਕੀਤੇ। ਐਸਸੀ ਪਰਿਵਾਰਾਂ ਨੂੰ ਅਸੀਂ ਸਕਾਲਰਸ਼ਿਪ ਦਿੰਦੇ ਸੀ, 6 ਲੱਖ ਬੱਚਿਆਂ ਨੂੰ ਪੜ੍ਹਾਉਂਦੇ ਸੀ ਮੁਫਤ, ਉਹ ਬੰਦ ਹੈ ਅੱਜ। ਸਰਕਾਰੀ ਸਕੂਲਾਂ 'ਚ ਲੜਕੀਆਂ ਨੂੰ ਸਾਈਕਲ ਦਿੰਦੇ ਸੀ ਜਾਣ ਵਾਸਤੇ 11ਵੀਂ ਤੇ 12ਵੀਂ, ਬੰਦ ਹੈ। ਨੌਜਵਾਨਾਂ ਨੂੰ ਜਿਮ, ਖੇਡਾਂ ਦੇ ਸਮਾਨ ਦਿੰਦੇ ਸੀ, ਬੰਦ ਹੈ। ਸੇਵਾ ਕੇਂਦਰ ਤੁਹਾਡੇ ਕੋਲੇ ਪਿੰਡਾਂ 'ਚ ਖੋਲ੍ਹੇ, ਤੁਸੀਂ ਆਪਣੇ ਕੰਮ ਕਰਾ ਲਓ, ਬੰਦ ਹੈ। ਆ ਨੌਜਵਾਨ ਨੂੰ ਜਿਮ, ਖੇਡਾਂ ਦਾ ਸਮਾਨ ਦਿੰਦੇ ਸੀ ਪਿੰਡ ਪਿੰਡ, ਬੰਦ ਹੈ। ਪਸ਼ੂ ਮੇਲੇ ਕਰਾਉਂਦਾ ਸੀ ਮੈਂ ਕਿ ਲੋਕਾਂ ਨੂੰ ਜਾਨਵਰਾਂ ਦਾ ਸ਼ੌਕ, ਤੇ ਬੜੇ ਲੋਕਾਂ ਨੇ ਵਧੀਆ ਮੱਝਾਂ ਗਾਂ ਰੱਖ ਲਈਆਂ, ਬੰਦ ਹੋ ਗਈਆਂ। ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਬੰਦ ਕਰਤੇ। ਵਰਲਡ ਕੱਪ ਕਬੱਡੀ ਕਰਾਉਂਦਾ ਸੀ ਮੇਲਾ, ਇੱਕ ਮਹੀਨਾ ਪੂਰੇ ਮੇਲਾ ਬਣ ਜਾਂਦਾ ਸੀ ਪੰਜਾਬ 'ਚ, ਹਰ ਪੂਰੇ ਪੰਜਾਬ 'ਚ ਅਸੀਂ ਵਰਲਡ ਕੱਪ ਕਬੱਡੀ ਕਰਾਉਂਦੇ, 16 ਮੁਲਕਾਂ 'ਚ ਅਸੀਂ ਟੀਮਾਂ ਤਿਆਰ ਕੀਤੀਆਂ, ਬੰਦ ਹੈ। ਤੁਸੀਂ ਇੱਕ ਗੱਲ ਦੱਸੋ, ਇਹਨਾਂ ਨੇ ਕੀਤਾ ਕੀ ਹੈ? 10 ਸਾਲ ਖਰਾਬ ਹੋ ਗਏ ਤੁਹਾਡੇ, ਬੜੀ ਸਪੀਡ ਨਾਲ ਕੰਮ ਚਲਾਤਾ ਸੀ। ਤੁਸੀਂ ਦੇਖੋ, ਪਹਿਲੇ ਬਿਜਲੀ ਦੇ 10-10 ਘੰਟੇ ਕੱਟ ਲੱਗਦੇ ਸੀ, ਅਸੀਂ ਵਾਅਦਾ ਕੀਤਾ ਪੂਰੀ ਸਰਪਲਸ ਕਰਾਵਾਂਗੇ, ਥਰਮਲ ਪਲਾਂਟ ਬਣਾ ਕੇ ਪੂਰੀ ਕਰ ਦਿੱਤੀ। ਤੇ ਹੁਣ ਦੇਖੋਗੇ ਇਸ ਸਾਲ ਗਰਮੀ 'ਚ ਆ 2 ਤਰੀਕ ਦੇ ਬਾਅਦ ਜਿਨ੍ਹਾਂ ਕੋਲੇ ਇਨਵਰਟਰ ਹੈ ਨਹੀਂ, ਅੱਜ ਹੀ ਲੈ ਲਓ, ਮਹਿੰਗੇ ਹੋ ਜਾਣਗੇ। ਜਨਰੇਟਰ ਵੀ ਹੁਣੀ ਲੈ ਲਓ। ਇੱਕ ਮੱਛਰ ਮਾਰਨ ਵਾਲੀ ਸਪਰੇਅ ਵੀ ਰੱਖ ਲਓ, ਕੋਈ ਰਾਤ ਨੂੰ ਮੱਛਰ 2 ਤਰੀਕ ਨੂੰ ਆਉਣਗੇ। ਕਿਉਂਕਿ ਇਹਨਾਂ ਨੇ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕਰ ਰਿਹਾ ਸੀ, ਮੈਨੂੰ ਕਹਿੰਦਾ ਜੀ ਪਹਿਲੀ ਤਰੀਕ ਤੱਕ ਤਾਂ ਅਸੀਂ ਇੰਤਜ਼ਾਮ ਕਰੀ ਬੈਠੇ ਖਰੀਦ ਖਰੂਦ ਕੇ, 2 ਦੇ ਬਾਅਦ ਸਾਡੇ ਹੱਥ ਖੜੇ ਐ, 8-8 ਘੰਟੇ ਲੱਗਣਗੇ। ਕਿਉਂ ਲੱਗਣਗੇ? ਪਿਛਲੇ 7-8 ਸਾਲਾਂ 'ਚ ਇੱਕ ਵੀ ਨਵਾਂ ਥਰਮਲ ਪਲਾਂਟ ਨਹੀਂ ਲਾਇਆ, ਜਿਹਦੇ ਨਾਲ ਡਿਮਾਂਡ ਜਿਵੇਂ ਵਧੀ ਜਾਂਦੀ ਹੈ, ਉਹ ਡਿਮਾਂਡ ਪੂਰੀ ਕਰਨ ਵਾਸਤੇ। ਡੋਬਤਾ ਪੰਜਾਬ ਇਹਨਾਂ ਨੇ, ਡੱਕਾ ਤੋੜਿਆ ਨਹੀਂ, ਮਿਲੇ ਹੈ ਨਹੀਂ। 5 ਸਾਲ ਕੈਪਟਨ ਦਿਖਾਈ ਦਿੱਤਾ ਕਿਤੇ? ਆ ਝਾੜੂ ਵਾਲੇ ਆ ਗਏ। ਮੈਂ ਤਾਂ ਹੈਰਾਨ ਆ ਆਪਣੀ ਕੌਮ ਤੇ। ਤੁਸੀਂ ਰੋਜ਼ ਅਰਦਾਸ ਕਰਦੇ, ਰਾਜ ਕਰੇਗਾ ਖਾਲਸਾ, ਦੇਦਾ ਕਿਹਨੂੰ ਕਿ ਝਾੜੂ ਵਾਲਾ। ਕੱਲਾ ਕੰਧ ਤੇ ਹੀ ਲਿਖਤਾ, ਕੱਲੇ ਕੰਧ ਤੇ ਲਿਖਤਾ, ਝਾੜੂ ਨੂੰ ਮੌਕਾ ਦੇ ਦਿਓ, ਸਾਰੇ ਮਗਰ ਝਾੜੂ ਝਾੜੂ ਕਰਨਗੇ।
ਤਾਂ ਤੁਸੀਂ ਨਹੀਂ, ਤੁਸੀਂ ਕਿਹਨੂੰ ਦਿੱਤਾ ਹੈ? ਉਹ ਨਹੀਂ, ਤੁਸੀਂ ਸੁੱਖੀ ਰੰਧਾਵੇ ਨੂੰ ਦਿੱਤਾ, ਜਿਹਦੇ ਬਾਪ ਨੇ ਮਠਾਈ, ਜਿਹਨੇ ਦਰਬਾਰ ਸਾਹਿਬ ਤੇ ਮਠਾਈ ਵੰਡੀ ਹੋਏ, ਤੇ ਉਸ ਪਰਿਵਾਰ ਨੂੰ ਆਪਾਂ ਜਿਤਾ ਦੇ। ਖਾਲਸਾ ਜੀ, ਮਾਝੇ ਦੀ ਧਰਤੀ 'ਚ ਕਾਂਗਰਸ ਨੂੰ ਵੋਟ ਪੈ ਜੇ, ਇਹ ਤੋਂ ਮਾੜੀ ਗੱਲ ਕੀ ਹੈ? ਮੈਂ ਜਿਹੜੀ ਗੱਲ ਕਰ ਰਿਹਾ, ਜਿਹੜੀ ਮੈਂ ਗੱਲ ਕਰ ਰਿਹਾ, ਦੇਖੋ, 1 ਜੂਨ ਹੈ, 1 ਜੂਨ ਵੋਟਾਂ ਪੈਣੀਆਂ 1 ਜੂਨ ਨੂੰ, ਤੇ 1 ਜੂਨ ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਇੰਦਰਾ ਗਾਂਧੀ ਨੇ ਹਮਲਾ ਕੀਤਾ 1 ਜੂਨ ਨੂੰ। ਭੁੱਲਿਓ ਨਾ। ਦੁੱਖ ਇਸ ਗੱਲ ਦਾ ਕਿਤੇ ਕਿਤੇ ਲੱਗਦਾ ਹੈ ਕਿ ਉਸੇ ਹੀ ਕਾਂਗਰਸ ਪਾਰਟੀ ਤਿੰਨ ਵਾਰ ਸਰਕਾਰ ਬਣਾ ਗਈ ਪੰਜਾਬ 'ਚ, ਜਿੱਥੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀ ਚਾਹੀਦੀਆਂ ਸੀ। 40 ਸਾਲ ਪਹਿਲੇ ਕਲਕੱਤੇ, ਕਾਨਪੁਰ, ਨਾਗਪੁਰ, ਦਿੱਲੀ, ਜਿੱਥੇ ਸਿੱਖ ਭੈਣ ਭਰਾ ਸੀ, ਉਹਨਾਂ ਨੂੰ ਟਾਇਰਾਂ 'ਚ ਅੱਗ ਲਾ ਕੇ ਉਹਨਾਂ ਨੂੰ ਸਾੜ ਦਿੱਤਾ ਗਿਆ। ਅੱਜ ਤੱਕ ਇਨਸਾਫ ਨਹੀਂ ਲੜਿਆ। ਜੇ ਲੜਾਈ ਲੜਦਾ ਰਿਹਾ ਤੇ ਲੜਦਾ ਰਿਹਾ, ਪਾਰਲੀਮੈਂਟ 'ਚ ਜੋ ਲੜਦਾ ਰਿਹਾ, ਅਕਾਲੀ ਦਲ ਹੀ ਲੜਦਾ ਰਿਹਾ। ਅਕਾਲੀ ਦਲ ਤੁਹਾਡੀ ਫੌਜ ਹੈ, ਭੁੱਲ ਕਿਉਂ ਜਾਂਦੇ ਆਪਾਂ? ਆ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ ਹੈ। ਪ੍ਰਚਾਰ ਕਰਨਗੇ ਬਾਦਲ, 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 ਉਹ ਜਾਣ ਕੇ ਤੁਹਾਡੇ ਮਨਾਂ 'ਚ। ਅੱਜ ਜਾਇਦਾਦ ਨਾ ਮੇਰੀ ਹੈ, ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ। ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ। ਤੁਹਾਡੇ ਘਰਾਂ ਵਿੱਚ ਪੁਰਾਣੀ ਫੋਟੋਆਂ ਹੋਣੀਆਂ ਜੇਲ੍ਹਾਂ ਦੀਆਂ, ਮੋਰਚਿਆਂ ਦੀ, ਜਿੱਥੇ ਤੁਹਾਡੇ ਬਜ਼ੁਰਗ ਗਏ ਆ। ਮੈਨੂੰ ਲੱਗਦਾ ਕੋਈ ਹਰ ਦੂਜਾ ਘਰ ਹੋਣਾ ਜਿੱਥੇ ਬਾਦਲ ਸਾਹਿਬ ਨੇ ਆ ਕੇ ਚਾਹ ਪੀਤੀ ਹੋਣੀ ਹੈ। 103 ਸਾਲ ਪੁਰਾਣੀ ਪਾਰਟੀ ਦੇ ਵਿੱਚ ਬਾਦਲ ਸਾਹਿਬ ਨੇ 70 ਸਾਲ ਸੇਵਾ ਕੀਤੀ, 70 ਸਾਲ। ਪਿੰਡ ਬਾਦਲ ਦੇ ਸਰਪੰਚ ਤੋਂ ਲੈ ਕੇ ਚੀਫ ਮਿਨਿਸਟਰ ਤੱਕ ਬਣੇ, ਸਾਰੀਆਂ ਪੌੜੀਆਂ ਚੜ੍ਹੇ, ਤੁਹਾਡੇ ਵਿੱਚ ਰਹਿੰਦੇ ਸੀ, ਤੁਹਾਡੀਆਂ ਤਕਲੀਫਾਂ ਜਾਣਦੇ ਸੀ ਤੇ ਕੌਮ ਖਾਤਰ, ਸੂਬੇ ਖਾਤਰ ਕੁਰਬਾਨੀ ਦੇਣ ਨੂੰ ਇੱਕ ਮਿੰਟ ਨਹੀਂ ਲਾਉਂਦੇ ਸੀ। ਆ ਪਾਰਟੀ ਕਿਉਂਕਿ ਤੁਹਾਡੀ ਆਪਣੀ ਹੈ, ਇਸ ਕਰਕੇ ਜਿਹੜਾ ਮੈਂ ਬੇਨਤੀ ਕਰਨ ਆਇਆ, ਨੁਕਸਾਨ ਆਪਣਾ ਬਹੁਤ ਹੋ ਗਿਆ। ਜੇ ਹਲੇ ਵੀ ਨਹੀਂ ਜਾਗੋਗੇ, ਹਲੇ ਵੀ ਨਹੀਂ ਤੁਸੀਂ ਉੱਠ ਕੇ ਆਪਣੀ ਪਾਰਟੀ ਨੂੰ ਨਹੀਂ ਤਕੜੇ ਕਰੋਗੇ, ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ। ਆ ਤੁਸੀਂ ਦੇਖ ਹੀ ਲਿਆ ਬਾਰਡਰ ਤੇ, ਆ ਦਿੱਲੀ ਵਾਲੀਆਂ ਪਾਰਟੀਆਂ ਨੇ ਭਗਵੰਤ ਮਾਨ ਤੇ ਅਮਿਤ ਸ਼ਾਹ ਨੇ ਮਿਲ ਕੇ ਹਰਿਆਣੇ ਦੀ ਪੁਲਿਸ ਤੋਂ ਕੁਟਾਇਆ ਆਪਾਂ ਨੂੰ, ਤੇ ਪੰਜਾਬ ਦੀ ਧਰਤੀ ਤੇ ਤੁਸੀਂ ਸੋਚਦੇ ਹੋ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਕਰਨ ਦਿੰਦੀ?
ਆ ਦਿੱਲੀ ਵਾਲੀ ਸਾਰੀਆਂ ਇਹੋ ਜਿਹੀਆਂ ਹੀ ਆ, ਇੱਥੇ ਕੱਲਾ ਲੁੱਟਣ ਆਉਂਦੀਆਂ। ਅਕਾਲੀ ਦਲ ਸਹੀ ਮਾਇਨੇ ਤੇ ਸਰਕਾਰ ਬਣਾਉਂਦੀ ਹੈ ਸੇਵਾ ਕਰਨ ਵਾਸਤੇ। ਤੁਸੀਂ ਦੇਖੋ, ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਤੁਸੀਂ ਸੋਚਦੇ ਹੋ ਸਾਡੀ ਸਰਕਾਰ ਹੈ। ਤੁਹਾਨੂੰ ਚਾਅ ਚੜ੍ਹ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਈ ਸਮੱਸਿਆ ਆ ਜਾਏ, ਇਸ ਜਥੇਦਾਰ ਨੂੰ ਫੜੋ, 5 ਮਿੰਟ ਚ ਉਹਨੇ ਹਲਕਾ ਨੂੰ ਫੜ ਕੇ ਚੀਫ ਮਿਨਿਸਟਰ ਨਾਲ ਸਿੱਧੀ ਗੱਲ ਕਰਾਉਂਦੇ। ਤੇ ਹੁਣ ਕਦੇ ਲੱਭਦਾ ਹੈ ਕੋਈ? ਝਾੜੂ ਵਾਲੇ ਦੇਖੋ, ਆ ਭਗਵੰਤ ਮਾਨ ਇੱਕ ਸ਼ਰਾਬੀ, ਆ ਪੁਲਿਸ ਵਾਲੇ ਇੰਸਪੈਕਟਰ ਸਾਹਿਬ, ਆ ਕੀ ਹੈ ਇੰਸਪੈਕਟਰ ਹੈ? ਐਸਆਈ ਹੋ। ਅੱਧੀ ਪੁਲਿਸ ਤਾਂ ਮੈਂ ਭਰਤੀ ਕਰਾਈ ਹੈ ਆਪਣੇ ਟਾਈਮ 'ਚ। ਇਹਨਾਂ ਨੂੰ ਪੁੱਛੋ, ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ, ਅੰਦਰ ਕਰ ਦਿੰਦੇ ਹੋ ਕਿ ਨਹੀਂ? ਕਰਦੇ ਹੋ ਕਿ ਨਹੀਂ? ਹੈਂ? ਕਰਦੇ ਹੋ ਨਾ? ਤੁਹਾਡਾ ਚੀਫ ਮਿਨਿਸਟਰ ਰੋਜ਼ ਬੋਤਲ ਪੀ ਕੇ ਸਰਕਾਰ ਚਲਾਉਂਦਾ ਹੈ। ਦੋ ਬੋਤਲਾਂ, ਉਹਦੀ ਟੈਂਕੀ ਵੀ ਵੱਡੀ ਹੈ। ਹੁਣ ਉਹ ਦੋ ਬੋਤਲਾਂ ਪੀ ਕੇ ਸਵੇਰੇ ਹੀ ਲੱਗ ਜਾਂਦਾ ਹੈ। ਇਹ ਤੋਂ ਮਾੜੀ ਗੱਲ ਕੀ ਹੈ? ਉਹ ਪਰਸੋਂ ਚੌਥੇ ਦੇਖਿਆ ਵੀਡੀਓ ਉਹਦੀ ਬਠਿੰਡੇ ਦੀ, ਬੋਤਲ ਉਹਨੂੰ ਇੰਨੀ ਚੜ੍ਹ ਗਈ, ਸ਼ਾਮ ਨੂੰ ਰੋਡ ਸ਼ੋਅ ਤੇ ਸੀ, ਬੋਤਲ ਪਾਣੀ ਦੀ ਪੱਗ 'ਚ ਹੀ ਡੋਲ੍ਹਤੀ ਉਹਨੇ ਆਪਣੇ ਆਪ ਨੂੰ ਠੰਡਾ ਕਰਨ ਵਾਸਤੇ ਸਿਰ। ਆ ਯਾਰ ਝੂਠੀ ਆ, ਇਹ ਜਿਹੇ ਬੰਦੇ ਨੂੰ ਘਰੇ ਵਾੜ ਵੀ ਨਹੀਂ ਸਕਦੇ, ਉਹ ਜਿਹਨੂੰ ਮੁੱਖ ਮੰਤਰੀ ਬਣਾਤਾ, ਸੂਬੇ ਦੀ ਗੱਡੀ ਦੇ ਦਿੱਤੀ ਚਲਾਉਣ ਵਾਸਤੇ। ਨਾ ਮਿਲੇ ਨਾ ਕਰੇ, ਉਹਨੂੰ ਤਾਂ ਪਤਾ ਹੈ ਕਿ ਆ ਇਹ ਠੱਗੀ ਵੱਜ ਗਈ। ਝਾੜੂ ਵਾਲਿਆਂ ਨੂੰ ਤਾਂ ਮੈਨੂੰ ਲੱਗਦਾ ਅੱਧਿਆਂ ਨੂੰ ਤਾਂ ਜਾਣਦੇ ਹੀ ਨਹੀਂ ਤੁਸੀਂ ਐਮਐਲਏ ਕਿਹੜੇ ਐ। ਜਦੋਂ ਜਿੱਤ ਕੇ ਆਏ ਨਾ, ਉਹ ਸੈਸ਼ਨ 'ਚ ਇਕੱਠੇ ਹੋਏ, ਇੱਕ ਦੂਜੇ ਨੂੰ ਦੱਸੀ ਜਾਣ, ਤੂੰ ਵੀ ਐਮਐਲਏ? ਅੱਛਾ, ਪਤਾ ਨਹੀਂ। ਅੱਛਾ, ਦੂਜਾ ਕਹਿੰਦਾ, ਤੂੰ ਵੀ ਐਮਐਲਏ ਬਣ ਗਿਆ ਹੈਂ? ਇੱਕ ਦੂਜੇ ਨੂੰ ਦੇਖ ਕੇ, ਅੱਛਾ, ਆਹ ਵੀ ਬਣ ਗਿਆ, ਜਿਹੜਾ ਸਭ ਤੋਂ ਵੱਡਾ ਠੱਗ ਸੀ, ਆਹ ਵੀ ਬਣ ਗਿਆ ਐਮਐਲਏ। ਜਿੰਨੇ ਠੱਗ ਹੈ, ਜਿੰਨੇ ਮਲੰਗ ਹੈ, ਸਾਰੇ ਐਮਐਲਏ ਬਣ ਗਏ ਝਾੜੂ ਦੇ। ਹੁਣ ਸਾਰੇ ਨੇ ਵਿਆਹ ਕਰਾ ਲਏ।
ਦੋਹਰੇ ਦੋਹਰੇ ਜੀ।
ਨਹੀਂ, ਹੁਣ ਤਾਂ ਪਤਾ ਨਹੀਂ ਤੀਸਰੀ ਵਾਰ ਵੀ ਚਾਲੂ ਹੋ ਜਾਏ, ਕੋਈ ਪਤਾ ਨਹੀਂ ਇਹਨਾਂ ਦਾ। ਆਹ ਤਾਂ ਹਾਲਾਤ ਹੈ। ਕੀ ਕਹਿੰਦੇ ਸੀ, ਹਰਾ ਪੈਨ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ, 1000 ਰੁਪਏ ਦੇ ਦੂੰਗਾ, ਇਹ ਦੇ ਦੂੰਗਾ। ਆਹ ਅਕਾਲੀ ਦਲ ਨਹੀਂ ਜੋ ਜ਼ਬਾਨ ਦੀ ਪੱਕੀ ਹੈ। ਵੱਡੇ ਬਾਦਲ ਸਾਹਿਬ, ਜਦੋਂ ਮੈਂ ਸਿਆਸਤ 'ਚ ਆਇਆ, ਮੈਨੂੰ ਕਹਿੰਦੇ, ਸੁਖਬੀਰ, ਇੱਕ ਗੱਲ ਮੇਰੇ ਤੋਂ, ਅੱਜ ਤੂੰ ਸਿਆਸਤ 'ਚ ਮੈਨੂੰ ਆਇਆ ਹੈ, ਕਿਤੇ ਝੂਠਾ ਵਾਅਦਾ ਨਾ ਕਰੀਂ। ਕਹਿੰਦਾ, ਲੀਡਰ ਉਹ ਕਾਮਯਾਬ ਜਿਹੜਾ ਜ਼ਬਾਨ ਦਾ ਪੱਕਾ। ਬਾਦਲ ਸਾਹਿਬ, ਅਸੀਂ ਜਦੋਂ ਠੱਗੀ ਮਾਰਨ ਲੱਗੇ ਨਾ, ਸਾਡੀ ਪਾਰਟੀ 'ਚ ਕਹਿੰਦੇ, ਤੁਸੀਂ ਬੋਲ ਦਿਓ। ਬਾਦਲ ਸਾਹਿਬ ਨੂੰ ਕਹਿੰਦੇ, ਤੁਸੀਂ ਵੀ ਕਹਿ ਦਿਓ। ਬਾਦਲ ਸਾਹਿਬ ਕਹਿੰਦੇ, ਨਾ, ਮੈਂ ਉਹੀ ਕਹੂੰਗਾ ਜੋ ਮੈਂ ਪੂਰਾ ਕਰੂੰਗਾ।
ਮੈਂ ਦੇਖੋ, ਆ ਦੇਸ਼ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਮਾਈਨੋਰਿਟੀਜ਼ ਭਾਵੇਂ ਕ੍ਰਿਸਚੀਅਨ ਹੈ, ਭਾਵੇਂ ਮੁਸਲਿਮ ਹੈ। ਮੈਂ ਇੰਨਾ ਵਿਸ਼ਵਾਸ ਦਵਾਉਣਾ ਹੈ, ਪੰਜਾਬ ਵਿੱਚ ਕਿਸੇ ਮਾਈਨੋਰਿਟੀ ਨੂੰ ਆਂਚ ਨਹੀਂ ਆਉਣ ਦਿੰਦੇ। ਆ ਸੂਬਾ ਬਾਦਲ ਸਾਹਿਬ ਦੀ ਸੋਚ ਸੀ ਸਾਰਿਆਂ ਨੂੰ ਪਰਿਵਾਰ ਵਾਂਗੂ ਰੱਖਣਾ। ਆ ਸਾਰਿਆਂ ਦਾ ਘਰ ਹੈ। ਆ ਜਿਹੜੀਆਂ ਫਿਰ ਪਾਰਟੀਆਂ, ਜਿਹੜੀਆਂ ਪਾਰਟੀਆਂ ਆ ਇੱਕ ਭਰਾ ਨੂੰ ਦੂਜੇ ਨਾਲ ਲੜਾਉਂਦੀਆਂ, ਇਹ ਜਿਹੀਆਂ ਨੂੰ ਪੰਜਾਬ ਵਿੱਚ ਵੜਨ ਨਾ ਦਿਓ, ਕਿਉਂਕਿ ਆ ਪੰਜਾਬ ਦਾ ਨੁਕਸਾਨ ਕਰਨਗੀਆਂ। ਡਾਕਟਰ ਚੀਮਾ ਜੀ ਤੁਹਾਡੇ ਇੱਕ ਵਧੀਆ ਉਮੀਦਵਾਰ ਹੈ, ਤੁਹਾਡੇ ਬਹੁਤ ਵਧੀਆ ਬੰਦੇ ਆ। ਇੱਕ ਗੱਲ ਹੈ, ਅਸੀਂ ਕਿਹਾ ਐਕਟਰ ਨਹੀਂ ਲੈ ਕੇ ਆਉਣਾ ਐਕਟੀ, ਇਹ ਤਾਂ ਜਿਹੜਾ ਐਕਟਰ ਆਉਂਦਾ ਨਾ ਮਿਲਦਾ ਭੱਜ ਜਾਂਦਾ ਹੈ। ਹੁਣ ਜਮਾਂ ਪਿਓਰ ਪਿਓਰ ਅਕਾਲੀ, ਤੁਹਾਡੇ ਜ਼ਿਲ੍ਹੇ ਦੇ ਪਿਓਰ ਅਕਾਲੀ। ਨਾਲੇ ਇੱਕ ਹੋਰ ਗੱਲ ਹੈ ਨਾ, ਇੱਕ ਤਾਂ ਸਾਡਾ ਪਰਿਵਾਰਕ ਰਿਸ਼ਤਾ ਹੈ, ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੀ ਸਾਥੀ। ਤੁਹਾਨੂੰ ਤਾਂ ਵਧੀਆ ਵਕੀਲ ਮਿਲ ਗਿਆ ਮਾਝੇ ਵਾਲਿਆਂ ਨੂੰ। ਤੇ ਨਾਲੇ ਮੈਂ ਤੁਹਾਨੂੰ ਡੇਰਾ ਬਾਬਾ ਨਾਨਕ ਵਾਲੇ ਸਾਰੀ ਸੰਗਤ ਬੈਠੀ ਹੈ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੈ, ਅਸੀਂ ਤੁਹਾਡੇ ਤੇ ਕੋਈ ਬੰਦਾ ਥੋਪਾਂਗੇ ਨਹੀਂ, ਤੁਸੀਂ ਫੈਸਲਾ ਕਰੋਗੇ ਕਿਹਨੂੰ ਇੱਥੇ ਹੈਲਥ ਸੇਵਾਦਾਰ। ਆ ਮੇਰਾ ਵਾਅਦਾ ਤੁਹਾਡੇ ਨਾਲ, ਤੁਸੀਂ ਤੁਹਾਡੀ ਲੀਡਰਸ਼ਿਪ ਇਲਾਕੇ ਦੀ ਜਿਹਨੂੰ ਚਾਹੂਗੀ ਉਹਨੂੰ ਅਸੀਂ ਸੇਵਾ ਦਾ ਮੌਕਾ ਦੇਵਾਂਗੇ। ਅਸੀਂ ਇੱਕ ਉੱਤੋਂ ਨਹੀਂ ਕੋਈ ਠੋਕਣਾ ਕਿ ਇਹਨੂੰ ਲਿਆ ਕੇ ਦੇ ਦਿਓ, ਇਹਨੂੰ ਲਿਆ ਕੇ ਦੇ, ਨਹੀਂ, ਕਿਉਂਕਿ ਮੈਂ ਤੁਹਾਡੇ ਸਿਰ ਝੁਕਦਾ ਹੈ। ਤੁਹਾਡਾ ਐਗਜ਼ਾਮਪਲ ਮੈਂ ਕਈ ਜਗ੍ਹਾ ਤੇ ਜਾ ਕੇ ਦੇਣਾ ਹੈ, ਭਾਵੇਂ ਲੀਡਰ ਭੱਜ ਗਿਆ ਪਰ ਸੰਗਤ ਵਰਕਰ ਨਾਲ ਖੜੇ ਆ। ਜਿਹੜੇ ਲੋਕ ਇੰਨੇ ਨਜ਼ਦੀਕੀ ਸੀ, ਪਰ ਤੁਹਾਨੂੰ ਤੁਸੀਂ ਯਾਰ ਪਾਰਟੀ ਨਾਲ ਖੜੇ ਰਹੇ ਹੋ, ਸਲੂਟ ਕਰਦਾ ਮੈਂ ਤੁਹਾਨੂੰ।
ਬੋਲੇ ਸੋ ਨਿਹਾਲ।
ਸੋ ਹੁਣ ਇੰਨਾ ਹੀ ਕਰ ਦਿਓ ਡੇਰੇ ਵਾਲਿਓ, ਹੁਣ ਇੱਕ ਐਗਜ਼ਾਮਪਲ ਸੈੱਟ ਕਰ ਦਿਓ ਕਿ ਬਗੈਰ ਲੀਡਰ ਤੋਂ ਤੁਸੀਂ 20 ਹੱਥ ਜਿਤਾਓਗੇ ਹਲਕਾ। ਆਹ ਲੜਾਈ ਸਾਰੇ ਵਰਕਰਾਂ ਨੇ ਆਪਣਾ ਆਪਣਾ ਬੂਥ ਸੰਭਾਲ ਲੈਣਾ ਹੈ। ਸਾਰੇ ਵਰਕਰ ਫੈਸਲਾ ਕਰ ਦਿਓ, ਮੈਂ ਆਪਣਾ ਬੂਥ ਜਿਤਾਉਣਾ ਹੀ ਜਿਤਾਉਣਾ ਹੈ।
ਬੋਲੇ ਸੋ ਨਿਹਾਲ।
ਆਪਾਂ ਆਪਣੇ ਬੂਥ ਤੋਂ ਬਾਹਰ ਨਾ ਜਾਇਓ, ਆਪਣੇ ਮੋਰਚੇ ਉੱਥੇ ਹੀ ਲਾ ਲਿਓ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿਹੋ ਜਿਹਾ ਮਾਹੌਲ ਪੰਜਾਬ 'ਚ ਹੈ, ਨਾ ਇੱਥੇ ਝਾੜੂ ਰਹੂਗਾ, ਨਾ ਕਮਲ ਦਾ ਫੁੱਲ ਉੱਗਣ ਦੇਵਾਂਗੇ। ਖੂਨੀ ਪੰਜੇ ਨੂੰ ਤਾਂ ਤੁਹਾਨੂੰ ਪਤਾ ਉਹਦਾ ਕਰਨਾ ਕੀ ਆਪਾਂ।
ਹੁਣ ਝੰਡਾ ਝੁੱਲੂਗਾ ਕੇਸਰੀ, ਇਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਐਂਡ ਮੈਂ ਤੁਹਾਨੂੰ ਇੰਨਾ ਕਹਿਣਾ, ਤੁਹਾਡੇ ਸਿਰ ਤੇ ਆਸ਼ੀਰਵਾਦ ਰੱਖ ਦਿਓ, ਜਿਵੇਂ 92 ਸੀਟਾਂ ਝਾੜੂ ਨੂੰ ਦੇ ਦੀਆਂ, ਆਹ ਤਾਂ ਤੁਹਾਡੀ ਆਪਣੀ ਫੌਜ ਹੈ, 13 ਦੀਆਂ 13 ਕਰ ਦਿਓ ਤੇ 1 ਜੂਨ ਨਾ ਭੁੱਲਿਓ ਕਿ ਕੀ ਆਪਣੇ ਨਾਲ ਬੇਇਨਸਾਫੀ ਹੋਈ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮੁੱਚੀ ਲੀਡਰ, ਸਮੁੱਚੀ ਵਰਕਰ, ਸਾਰੇ ਸਰਕਲ ਪ੍ਰਧਾਨਾਂ ਦਾ, ਐਸਜੀਪੀਸੀ ਮੈਂਬਰ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।